ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀਓ, ਇਹ ਹਰ ਬਾਣੀ ਹੈ ਪੰਜ ਸਾਵਣ ਸ਼ਹਿਨਸ਼ਾਹੀ ਸੰਮਤ ਨੌ। ਆਓ ਆਪਾਂ ਬੜੇ ਪਿਆਰ ਨਾਲ ਪੜ੍ਹੀਏ ਤੇ ਉਸ ਤੇ ਵਿਚਾਰ ਕਰੀਏ ਕਿ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਹੁਕਮ ਸੰਦੇਸ਼ ਦਿੱਤੇ ਗਏ ਹਨ। ਪ੍ਰਭੂ ਦਾ ਭਗਤ ਕੋਈ ਵਿਰਲਾ ਦਿਸੇ ਵਿੱਚ ਜਹਾਨ, ਕੋਟਾਂ ਵਿੱਚੋਂ ਨਜ਼ਰੀ ਆਈ ਆ। ਕਿਉਂਕਿ ਪ੍ਰਭੂ ਦਾ ਭਗਤ ਭਗਤ ਬਹੁਤ ਵਿਰਲੇ ਹੀ ਹੁੰਦੇ, ਕਿਉਂਕਿ ਵਿਰਲੇ ਉਹੀ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਜਗਤ ਦੀਆਂ ਵਾਸ਼ਨਾਵਾਂ ਤਿਆਗ ਕੇ ਤੇ ਪਰਮਾਤਮਾ ਦੇ ਨਾਲ ਲੱਗ ਜਾਂਦੇ ਆ। ਜਗਤ ਵਿੱਦਿਆ ਦਾ ਸਾਰੇ ਦੇਣ ਗਿਆਨ, ਸਿਫਤਾਂ ਵਾਲੀ ਸਿਫਤ ਪੜ੍ਹਾਈ ਆ। ਸੰਸਾਰੀ ਵਿੱਦਿਆ ਦਾ ਸਾਰੇ ਧਿਆਨ ਦਿੰਦੇ, ਪਰ ਜਿਹੜੀ ਪਰਮਾਤਮਾ ਦੀ ਵਿੱਦਿਆ ਉਹ ਸਾਡੀ ਜਗਤ ਵਿੱਦਿਆ ਨਾਲੋਂ ਉੱਪਰ ਉੱਠ ਕੇ ਆ। ਕਿਉਂਕਿ ਜਿੱਥੇ ਸੰਸਾਰ ਦੀ ਵਿੱਦਿਆ ਖਤਮ ਹੋ ਜਾਂਦੀ ਹੈ ਨਾ, ਤੇ ਭਗਵਾਨ ਦਾ ਪਹਿਲਾ ਅੱਖਰ ਹੀ ਉੱਥੋਂ ਸ਼ੁਰੂ ਹੁੰਦਾ। ਜਗਤ ਵਿੱਦਿਆ ਦਾ ਸਾਰੇ ਦੇਣ ਗਿਆਨ, ਸਿਫਤਾਂ ਵਾਲੀ ਸਿਫਤ ਪੜ੍ਹਾਈ ਆ। ਜੋ ਮੇਰਾ ਗੁਰਮੁਖ ਗੁਰਸਿੱਖ ਹਰ ਭਗਤ ਮੇਰੀ ਮੰਨੇ ਆਣ, ਇਹ ਮੇਰੀ ਬੇਪਰਵਾਹੀ ਆ। ਕਿਉਂਕਿ ਵਿਰਲਾ ਗੁਰਸਿੱਖ ਜਿਹੜਾ ਉਹ ਪਰਮਾਤਮਾ ਦਾ ਕਿਹੜਾ, ਹਰ ਬਾਣੀ ਅਨੁਸਾਰ ਮਹਾਰਾਜ ਜੀ ਨੇ ਦੱਸਿਆ ਹੈ ਕਿ ਜਿਹੜਾ ਮੇਰੀ ਆਣ ਨੂੰ ਮੰਨੇਗਾ, ਮੇਰੇ ਹੁਕਮਾਂ ਦੀ ਪਾਲਣਾ ਕਰੇਗਾ, ਔਰ ਉਹ ਮੇਰਾ ਗੁਰਮੁਖ ਹੈ, ਉਹ ਮੇਰਾ ਭਗਤ ਹੈ।
ਜੋ ਆਪਣੇ ਆਪ ਨੂੰ ਮੇਰੇ ਪਿਆ ਮੇਰੇ ਪ੍ਰੇਮ ਵਿੱਚ ਬੁੱਕ ਕਰਾਣ, ਕਰਮਕਾਂਡ ਦਾ ਡੇਰਾ ਢਾਈਆ। ਜੋ ਆਪਣੇ ਆਪ ਨੂੰ ਪਰਮਾਤਮਾ ਦੇ ਪਿਆਰ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਮੰਨ ਕੇ ਆਪਣੇ ਆਪ ਨੂੰ ਬੁੱਕ ਕਰਵਾਉਂਦੇ ਕਿ ਪਰਮਾਤਮਾ, ਜੋ ਤੂੰ ਕਰ ਰਿਹਾ ਉਹ ਚੰਗਾ, ਜੋ ਕਰੇਗਾ ਉਹ ਵੀ ਚੰਗਾ, ਜੋ ਕਰ ਰਿਹਾ ਉਹ ਵੀ ਚੰਗਾ, ਅਸੀਂ ਤੇਰੇ ਹੁਕਮ ਦੀ ਪਾਲਣਾ ਕਰਾਂਗੇ। ਔਰ ਉਹ ਪਿਆਰ ਦੇ ਵਿੱਚ ਬੁੱਕ ਹੁੰਦੇ ਆ। ਜੋ ਆਪਣੇ ਆਪ ਨੂੰ ਮੇਰੇ ਪ੍ਰੇਮ ਵਿੱਚ ਬੁੱਕ ਕਰਾਣ, ਕਰਮ ਕਾਂਡ ਦਾ ਡੇਰਾ ਢਾਈਆ, ਉਹਨਾਂ ਦਾ ਲੇਖੇ ਲਾਵਾਂ ਮਾਟੀ ਚਾਮ। ਗੋਬਿੰਦ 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 ਦਇਆ ਕਮਾਈਆ। ਇੱਥੇ ਸੱਚੇ ਪਾਤਸ਼ਾਹ ਨੇ ਕਿਹਾ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਮੇਰੇ ਪਿਆਰ ਦੇ ਵਿੱਚ ਬੁੱਕ ਕਰਾ ਲਿਆ, ਉਹਨਾਂ ਦਾ ਮੈਂ ਇਹ ਮਾਟੀ ਚਾਮ ਵੀ ਲੇਖੇ ਲਾ ਲਵਾਂਗਾ। ਲੇਖਾ ਰਹਿਣ ਨਾ ਦੇਵਾਂ ਸੁਬ੍ਹਾ ਸ਼ਾਮ, ਜਗਤ ਵੰਡ ਨਾ ਕੋਈ ਵੰਡਾਈਆ। ਉਹਨਾਂ ਦਾ ਲੇਖਾ ਜਿਹੜਾ ਸੁਬ੍ਹਾ ਸ਼ਾਮ ਦਾ ਕੋਈ ਨਹੀਂ ਰਹੇਗਾ, ਜਗਤ ਦੇ ਕਿਸੇ ਵੀ ਟਾਈਮ ਦੀ ਵੰਡ ਹੀ ਨਹੀਂ ਰਹੇਗੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਾਰ, ਸੱਚ ਸੁਆਮੀ ਖੇਲ ਖਿਲਾਈਆ। ਇਹ ਖੇਲ ਕਿਹਦਾ ਵਾਗਾ? ਉਸ ਅਕਾਲ ਪੁਰਖ ਦਾ, ਸੱਚੇ ਸੁਆਮੀ ਦਾ ਔਰ ਪਰਮਾਤਮਾ ਦਾ। ਸੋ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਵਿਰਲੇ ਗੁਰਮੁਖ ਆ ਔਰ ਭਗਤ ਆ, ਕੋਟਾਂ ਵਿੱਚੋਂ ਨਜ਼ਰ ਆਉਣੇ ਆ, ਔਰ ਕਿਹੜੇ ਹੋਣਗੇ ਉਹ? ਸੱਚੇ ਪਾਤਸ਼ਾਹ ਜੀ ਨੇ ਆਪਣੇ ਰਸਨਾ ਦੇ ਵਿੱਚੋਂ ਦੱਸਿਆ ਕਿ ਤੁਹਾਡਾ ਨਾਤਾ ਸਾਰੀ ਮਨੁੱਖਤਾ ਦੇ ਨਾਲ ਹੈ ਔਰ ਸਾਰੀ ਮਨੁੱਖ ਜਾਤੀ ਦੇ ਨਾਲ ਹੈ। ਇਸ ਨੂੰ ਕਾਇਮ ਰੱਖਣ ਵਾਸਤੇ ਸੰਸਾਰ ਵਿੱਚ, ਸੰਸਾਰ 'ਚ ਪ੍ਰਸਿੱਧ ਪ੍ਰਸਿੱਧ ਕਰਨ ਵਾਸਤੇ ਤੁਹਾਡੇ ਅੰਦਰ ਸਤੋ ਗੁਣ ਆਉਣਾ ਚਾਹੀਦਾ ਹੈ, ਤੁਹਾਡੇ ਅੰਦਰ ਰਜੋ ਗੁਣ ਆਉਣਾ ਚਾਹੀਦਾ ਹੈ ਤੇ ਤਮੋ ਗੁਣ ਵੱਲ ਤੁਸੀਂ ਥੋੜ੍ਹਾ ਜਿਹਾ ਚੂਰ ਰੱਖ ਲਵੋ। ਇਹ ਤੁਹਾਡੀ ਆਪਣੀ ਸਫਲਤਾ ਹੈ, ਕਿਉਂਕਿ ਇਹ ਜਿਹੜੀ ਆ ਸਤੋ ਗੁਣ ਨੂੰ ਆਪਣੇ ਵਿੱਚ ਲਿਆਉਣਾ, ਰਜੋ ਗੁਣ ਨੂੰ ਲਿਆਉਣਾ ਤੇ ਤਮੋ ਗੁਣ ਨੂੰ ਆਪਣੇ ਤੋਂ ਦੂਰ ਰੱਖਣਾ, ਇਹ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਜ਼ਿੰਮੇਵਾਰੀ ਲਾ ਦਿੱਤੀ ਹੈ। ਔਰ ਮਹਾਰਾਜ ਜੀ ਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਤੁਹਾਡੀ ਆਪਣੀ ਸਫਲਤਾ ਹੈ, ਇਹਨੂੰ ਸਾਫ਼ ਤੁਸੀਂ ਖੁਦ ਆਪ ਕਰਨਾ।
ਔਰ ਜਦ ਤੁਸੀਂ ਇੰਨੇ ਵੱਡੇ ਮਾਰਗ ਦੇ ਮੋਢੀ ਹੋ ਔਰ ਇਹ ਸਾਰਾ ਪਹਾੜ ਤੁਹਾਡੇ ਮੋਢਿਆਂ ਔਰ ਕੰਧਿਆਂ ਤੇ ਆਉਣਾ ਹੈ, ਤੇ ਜੇ ਅਸੀਂ ਇਸ ਤ੍ਰੈ ਗੁਣ ਮਾਇਆ ਦੇ ਜਾਲ ਵਿੱਚ ਹੀ ਫਸੇ ਰਹਿੰਦੇ ਹਾਂ ਤੇ ਫਿਰ ਅਸੀਂ ਉਹ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲ ਸਕਦੇ। ਔਰ ਮਹਾਰਾਜ ਜੀ ਨੇ ਜੋ ਦੱਸਿਆ ਹੈ ਕਿ ਸਤੋ ਗੁਣ ਤੁਹਾਡੇ ਵਿੱਚ ਆਉਣਾ ਚਾਹੀਦਾ ਹੈ, ਸਤੋ ਗੁਣ ਕੀ ਹੈ? ਰਜੋ ਗੁਣ ਤੁਹਾਡੇ ਵਿੱਚ ਆਉਣਾ ਚਾਹੀਦਾ, ਰਜੋ ਗੁਣ ਕੀ ਹੈ? ਤੇ ਤਮੋ ਗੁਣ ਹੈ ਜਿਹੜਾ, ਉਹਨੂੰ ਆਪਣੇ ਤੋਂ ਦੂਰ ਰੱਖਣਾ। ਸਤੋ ਗੁਣ ਦੇ ਵਿੱਚ ਜਤ, ਸਤ, ਸੰਜਮ, ਸੰਤੋਖ, ਦਇਆ, ਨਿਮਰਤਾ, ਸਹਿਣਸ਼ੀਲਤਾ, ਪਰਉਪਕਾਰ, ਪੁੰਨ ਦਾਨ, ਖਿਮਾ ਕਰ ਦੇਣਾ, ਇਹ ਸਾਡੇ ਵਿੱਚ ਆਉਣਾ ਚਾਹੀਦਾ ਹੈ। ਇਹ ਕਿਸ ਦਾ ਹੁਕਮ ਹੈ? ਮਾਲਕ ਦਾ, ਪਰਮੇਸ਼ਰ ਦਾ, ਪ੍ਰਭੂ ਦਾ। ਰਜੋਗੁਣ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ, ਸਹਿੰਸੇ, ਭਰਮ, ਫੁਰਨੇ, ਗ੍ਰਹਿਸਤ ਵਿਚਾਰ, ਚਿੰਤਾ ਤੇ ਫਿਕਰ, ਇਹ ਵੀ ਸਾਡੇ ਵਿੱਚ ਆਉਣਾ ਚਾਹੀਦਾ। ਪਰ ਪਰਮਾਤਮਾ ਨੇ ਜਿਹੜਾ ਗੁਣ ਸਾਨੂੰ ਕਿਹਾ ਆਪਣੇ ਤੋਂ ਦੂਰ ਰੱਖ ਲਓ, ਔਰ ਦੂਰ ਰੱਖਣ ਵਾਲਾ ਕਿਹੜਾ ਗੁਣ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਈਰਖਾ, ਵੈਰ ਵਿਰੋਧ, ਨਫ਼ਰਤ, ਦੁਬਿਧਾ ਤੇ ਦ્વੈਤ। ਇਹਨਾਂ ਨੂੰ ਹੁਕਮ ਕੀ ਆ ਸੱਚੇ ਪਾਤਸ਼ਾਹ ਜੀ ਨਾਲ? ਆਪਣੇ ਤੋਂ ਦੂਰ ਰੱਖ ਲਓ ਇਹਨਾਂ ਨੂੰ। ਜੇ ਦੂਰ ਰੱਖਾਂਗੇ ਤੇ ਸਾਡਾ ਇਹ ਕਾਇਆ ਭਾਂਡਾ ਜਿਹੜਾ ਤਾਂ ਹੀ ਸਾਫ਼ ਹੋਵੇਗਾ। ਜੇ ਸਾਫ਼ ਹੋਵੇਗਾ ਤੇ ਫਿਰ ਅਸੀਂ ਉਹ ਪਰਮਾਤਮਾ ਦੇ ਜਿਹੜੇ ਆ ਪ੍ਰਭੂ ਦੇ ਵਿਰਲੇ ਗੁਰਮੁਖ ਜਿਹੜੇ ਆ ਭਗਤ, ਉਹ ਤਾਂ ਕਹਾਵਾਂਗੇ। ਔਰ ਇਸ ਸੰਬੰਧ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ ਜੋ ਲਿਖਾਈ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਦਾ। ਗ੍ਰੰਥ ਨੰਬਰ ਤੇਈ, ਪੰਨਾ ਨੰਬਰ ਤਿੰਨ ਸੌ ਇੱਕੀ ਤੇ ਸਤਾਰਾਂ ਮਾਘ ਸ਼ਹਿਨਸ਼ਾਹੀ ਸੰਮਤ ਅੱਠ, ਮਾਨਾਂਵਾਲਾ, ਜ਼ਿਲ੍ਹਾ ਅੰਮ੍ਰਿਤਸਰ, ਦਲੀਪ ਸਿੰਘ, ਚਰਨ ਸਿੰਘ, ਤਾਰਾ ਸਿੰਘ ਦੇ ਗ੍ਰਹਿ। ਕਾਇਆ ਭਾਂਡਾ ਜੋ ਜਨ ਸਾਫ਼ ਕਰਦਾ, ਪੰਜ ਤੱਤ ਮਿਲੇ ਵਡਿਆਈ ਆ। ਸੋ ਆਪਾਂ ਹੁਣੇ ਸੱਚੇ ਪਾਤਸ਼ਾਹ ਜੀ ਦਾ ਹੁਕਮ ਵੀ ਪੜ੍ਹ ਕੇ ਹਟੇ ਕਿ ਤੁਹਾਡੀ ਆਪਣੀ ਸਫਲਤਾ ਹੋਵੇਗੀ। ਹੁਣ ਇਸ ਕਾਇਆ ਭਾਂਡੇ ਨੂੰ ਮਹਾਰਾਜ ਜੀ ਨੇ ਸਾਫ਼-ਸਾਫ਼ ਇਹਦੇ ਵਿੱਚ ਕਹਿ ਦਿੱਤਾ ਕਿ ਜੋ ਜਨ ਸਾਫ਼ ਕਰਦਾ, ਉਹ ਕਿਹਨੇ ਕਰਨਾ? ਅਸੀਂ। ਫਿਰ ਜਾ ਕੇ ਸੰਸਾਰ ਦੇ ਵਿੱਚ ਵੀ ਤੇ ਪਰਮਾਤਮਾ ਦੇ ਘਰ ਦੇ ਵਿੱਚ ਵੀ ਵਡਿਆਈ ਮਿਲੇਗੀ। ਕਾਇਆ ਭਾਂਡਾ ਜੋ ਜਨ ਸਾਫ਼ ਕਰਦਾ, ਪੰਜ ਤੱਤ ਮਿਲੇ ਵਡਿਆਈ ਆ। ਤ੍ਰੈ ਗੁਣ ਮਾਇਆ ਮਨਸ਼ਾ ਦੂਰ ਕਰਦਾ, ਹਉਮੈ ਹੰਗਤਾ ਗੜ੍ਹ ਤੜਾਈ ਆ। ਸੋ ਆਪਾਂ ਹੁਣੇ ਹੁਣੇ ਹੀ ਇਹ ਸਰਵਣ ਕਰਕੇ ਹਟੇ ਆ ਕਿ ਤ੍ਰੈ ਗੁਣ ਮਾਇਆ ਨੂੰ, ਦੋ ਗੁਣਾਂ ਨੂੰ ਆਪਣੇ ਵਿੱਚ ਅਪਣਾਉਣਾ ਹੈ, ਸਤੋ ਗੁਣ ਤੇ ਤਮੋ, ਸਤੋ ਗੁਣ ਤੇ ਰਜੋ ਗੁਣ, ਤਮੋ ਗੁਣ ਨੂੰ ਆਪਣੇ ਉੱਤੋਂ ਦੂਰ ਰੱਖਣਾ।
ਤੂੰ ਮੇਰਾ ਮੈਂ ਤੇਰਾ ਨਿਸ਼ ਅੱਖਰ ਧਾਰ ਪੜ੍ਹਦਾ, ਅੱਖਰਾਂ ਵਾਲੀ ਸਿਫਤ ਸਲਾਹੀਆ। ਤੂੰ ਮੇਰਾ, ਐ ਅਕਾਲ ਪੁਰਖ ਪਰਮਾਤਮਾ, ਤੂੰ ਮੇਰਾ ਹੈ ਤੇ ਮੈਂ ਤੇਰਾ ਹਾਂ। ਤੂੰ ਸਿਰਜਣਹਾਰ ਹੈ, ਮੈਂ ਤੇਰੀ ਸਿਰਜਣਾ ਹਾਂ। ਔਰ ਇਹ ਨਿਸ਼ ਅੱਖਰ ਅੰਦਰੇ ਅੰਦਰ ਹੀ ਧਾਰ ਚੱਲਦੀ ਹੈ। ਸਾਚੀ ਮੰਜ਼ਲ ਅਗੰਮੀ ਚੜ੍ਹਦਾ, ਪੌੜੇ ਡੰਡੇ ਪੰਧ ਮੁਕਾਈਆ। ਜੋ ਅਕਾਲ ਪੁਰਖ ਦਾ ਪਰਮਾਤਮਾ ਦਾ ਹੁਕਮ ਮੰਨ ਕੇ ਤੇ ਇਸ ਤ੍ਰੈ ਗੁਣ ਮਾਇਆ ਮਨਸ਼ਾ ਨੂੰ ਦੂਰ ਕਰ ਲੈਂਦਾ, ਤੇ ਉਹ ਕਿਹੜੀ ਪੌੜੀ ਚੜ੍ਹਦਾ ਵਾ ਫਿਰ? ਸੱਚ ਅਗੰਮੀ। ਸੱਚ ਮੰਜ਼ਲ ਅਗੰਮੀ ਚੜ੍ਹਦਾ, ਪੌੜੇ ਡੰਡੇ ਪੰਧ ਮੁਕਾਈਆ। ਸ਼ਬਦ ਸੁਣੇ ਅਨਾਦੀ ਅਨਹਦ ਨਾਦ ਵੱਜਦਾ, ਅਨਰਾਗੀ ਰਾਗ ਦ੍ਰਿੜਾਈਆ। ਅਨਹਦ ਨਾਦ ਕਿਹੜਾ ਕਿਹੜਾ ਹੁੰਦਾ? ਜਿਹੜਾ ਅੰਦਰੇ ਅੰਦਰ ਹੀ ਚੱਲਦਾ ਰਹਿੰਦਾ। ਕੁਫਲ ਖੁੱਲ੍ਹੇ ਆਪਣੇ ਘਰ ਦਾ, ਤ੍ਰੈ ਭਵਨ ਧਨੀ ਆਪ ਖੁਲਾਈਆ। ਫਿਰ ਉਹ ਤ੍ਰੈ ਭਵਨ ਧਨੀ ਜਿਹੜਾ ਤਿੰਨਾਂ ਲੋਕਾਂ ਦਾ ਮਾਲਕ ਆ, ਫਿਰ ਉਹ ਆਪ ਹੀ ਸਾਡਾ ਕੁਫਲ ਖੋਲ੍ਹਦਾ। ਦਰਸ਼ਨ ਕਰੇ ਨਰੈਣ ਨਰ ਦਾ, ਜੋਤੀ ਜਾਤਾ ਨਜ਼ਰੀ ਆਈ ਆ। ਫਿਰ ਉਹ ਜੋਤੀ ਜਾਤਾ ਅਕਾਲ ਪੁਰਖ ਪਰਮਾਤਮਾ ਜਿਹੜਾ ਉਹ ਖੁਦ ਆਪ ਦਰਸ਼ਨ ਦਿੰਦਾ। ਸੱਚ ਦਵਾਰੇ ਆਪਣੇ ਵੜਦਾ, ਘਰ ਮੰਦਰ ਸੋਭਾ ਪਾਈਆ। ਨਾ ਜੀਵਤ ਨਾ ਮਰਦਾ, ਮਰ ਜੀਵਤ ਹਰ ਮਰ ਜੀਵਤ ਇੱਕੋ ਰੂਪ ਦਰਸਾਈਆ। ਕਿਉਂਕਿ ਪਰਮਾਤਮਾ ਨਾ ਮਰਦਾ ਹੈ ਨਾ ਜਨਮ ਲੈਂਦਾ ਹੈ, ਔਰ ਉਹ ਕੀ ਆ? ਇੱਕੋ ਹੀ ਰੂਪ ਹੈ ਪਰਮਾਤਮਾ ਦਾ। ਉਹ ਕਿਹੜਾ ਰੂਪ ਹੈਗਾ? ਜੋਤ ਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮੇਲਾ ਲੈ ਮਿਲਾਈਆ। ਕਿਉਂਕਿ ਉਹ ਜੋਤੀ ਸਾਡੀ ਆਤਮਾ ਹੈ, ਜੋਤ ਪਰਮਾਤਮਾ ਹੈ, ਜੋ ਸਰਬ ਜੋਤੀਆਂ ਦਾ ਮਾਲਕ ਹੈ, ਉਹ ਜੋਤ ਸਰੂਪ ਪਰਮਾਤਮਾ ਖੁਦ ਆਪ ਹੈ। ਤੇ ਮਿਲਣੀ ਫਿਰ ਕਿਹਦੇ ਨਾਲ ਹੁੰਦੀ ਆ? ਪਰਮਾਤਮਾ ਦੇ ਨਾਲ। ਜੋ ਭਾਂਡਾ ਸਾਫ਼ ਕਰੇ ਤਨ ਵਜੂਦ, ਮਾਟੀ ਖਾਕ ਮੈਲ ਧਵਾਈਆ। ਇਹ ਸੱਚੇ ਪਾਤਸ਼ਾਹ ਜੀ ਦਾ ਹੁਕਮ ਵੀ ਹੈ ਕਿ ਇਸ ਭਾਂਡੇ ਨੂੰ ਖੁਦ ਤੁਸੀਂ ਆਪ ਸਾਫ਼ ਕਰਨਾ, ਵਿਕਾਰਾਂ ਦਾ ਮੈਲ ਜਿਹੜੀ ਉਹ ਆਪ ਹੀ ਧੋਣੀ ਹੈ।
ਔਰ ਇੱਥੇ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਹਿਤਾ, ਜੋ ਭਾਂਡਾ ਸਾਫ਼ ਕਰੇ ਤਨ ਵਜੂਦ, ਮਾਟੀ ਖਾਕ ਮੈਲ ਧਵਾਈਆ, ਘਰ ਸੁਆਮੀ ਮਹਿਬੂਬ, ਮਿਹਰਬਾਨ ਮਿਹਰਬਾਨ ਗੁਸਾਈਆ। ਫਿਰ ਉਹਨੂੰ ਜਦੋਂ ਉਹਨੇ ਇਹ ਭਾਂਡਾ ਜਿਹੜਾ ਵਾ ਉਹਨੂੰ ਸਾਫ਼ ਕਰ ਲਿਆ ਔਰ ਦੁਰਮਤ ਮੈਲ ਧੋ ਲਈ ਆ, ਤੇ ਫਿਰ ਉਹਦੇ ਉਸ ਘਰ ਦੇ ਵਿੱਚ ਸੁਆਮੀ ਖੁਦ ਆਪ ਆ ਕੇ ਮਿਲੇਗਾ। ਭੇਵ ਚੁਕਾਏ ਏਕਾ ਦੂਜ, ਦੂਤੀਆ ਭਉ ਰਹਿਣ ਨਾ ਪਾਈਆ, ਆਤਮ ਪਰਮਾਤਮ ਦੇਵੇ ਸੂਝ, ਪਰਦਾ ਪਰਦਿਆਂ ਵਿੱਚੋਂ ਉਠਾਈਆ। ਫਿਰ ਉਹਨੇ ਜਿਹੜਾ ਭੇਵ ਆ ਉਹ ਚੁਕਾ ਦੇਣਾ, ਆਤਮ ਤੇ ਪਰਮਾਤਮ ਦੀ ਸੋਝੀ ਸਾਨੂੰ ਦੇ ਦੇਣੀ ਆ ਕਿ ਸਾਡੀ ਮੇਲ ਕਿਹਦੇ ਨਾਲ ਆ, ਪਰਮਾਤਮਾ ਦੇ ਨਾਲ ਆਤਮਾ ਦਾ। ਸੋ ਪਰਮਾਤਮਾ ਅੰਗ ਸਾਡੀ ਆਤਮਾ, ਇਹ ਪਰਦਾ ਜਿਹੜਾ ਉਹਨੇ ਉਠਾ ਕੇ ਸਾਨੂੰ ਸੋਝੀ ਦੇ ਦੇਣੀ ਆ। ਭੇਵ ਅਗੰਮਾ ਖੋਲਾਂ ਗੂਝ, ਆਲਸ ਨਿੰਦਰਾ ਰਹੇ ਨਾ ਰਾਈਆ, ਕਰਾਏ ਪ੍ਰਕਾਸ਼ ਚਾਰੇ ਕੂਟ, ਉੱਤਰ ਪੂਰਬ ਪੱਛਮ ਦੱਖਣ ਸੋਭਾ ਪਾਈਆ। ਫਿਰ ਉਹ ਪਰਮਾਤਮਾ ਸਾਡੀ ਜਦੋਂ ਆਲਸ ਨਿੰਦਰਾ ਦੀ ਗਫਲਤ ਦੀ ਨੀਂਦ ਖੋਲ੍ਹ ਦਿੰਦਾ ਤੇ ਉਹਦਾ ਪ੍ਰਕਾਸ਼ ਜਿਹੜਾ ਉਹ ਚਾਰੋਂ ਕੋਟ ਹੀ ਸਾਨੂੰ ਨਜ਼ਰ ਆਉਂਦਾ। ਲੇਖਾ ਰਹੇ ਨਾ ਝੂਠ ਝੂਠ, ਮਨ ਵਕਾਰ ਕਰੇ ਸਫਾਈ। ਫਿਰ ਉਹਦਾ ਜਿਹੜਾ ਲੇਖਾ ਵਾ ਝੂਠ ਝੂਠ ਦੇ ਨਾਲ ਨਹੀਂ ਰਹਿ ਜਾਏਗਾ, ਠੱਗੀਆਂ ਠੋਰੀਆਂ ਦੇ ਨਾਲ ਨਹੀਂ ਰਹੇਗਾ, ਮਨ ਵਕਾਰ ਜਿਹੜੇ ਉਹਦੇ ਸਾਰੇ ਸਾਫ਼ ਹੋ ਜਾਣਗੇ। ਜਿਸ ਉੱਪਰ ਸਾਹਿਬ ਸਤਿਗੁਰ ਜਾਏ ਤੂਠ, ਤਿਸ ਸੇਵਾ ਸੱਚ ਕਮਾਈਆ। ਜਿਸ ਜੀਵ ਦੇ ਉੱਤੇ, ਜਿਸ ਭਗਤ ਦੇ ਉੱਤੇ ਸਾਹਿਬ ਸਤਿਗੁਰ ਜਿਹੜਾ ਉਹ ਖੁਸ਼ਹਾਲ ਹੋ ਗਿਆ, ਮਿਹਰਬਾਨ ਹੋ ਗਿਆ, ਉਹ ਫਿਰ ਉਹ ਸੱਚੀ ਸੇਵਾ ਕਮਾਉਂਦਾ। ਸੱਚੀ ਸੇਵਾ ਹੀ ਫਿਰ ਉਹਦੇ ਹੱਕ ਹੁੰਦੀ ਔਰ ਉਹ ਵਿਰਲਾ ਗੁਰਮੁਖ ਫਿਰ ਉਹ ਬਣਦਾ। ਜਿਸ ਉੱਪਰ ਸਾਹਿਬ ਸਤਿਗੁਰ ਜਾਏ ਤੂਠ, ਤਿਸ ਸੇਵਾ ਸੱਚ ਕਮਾਈਆ, ਸੋਈ ਸੁਰਤੀ ਜਾਏ ਊਠ, ਨਿਰਗੁਣ ਧਾਰ ਲੈ ਅੰਗੜਾਈਆ। ਉਹਦੀ ਫਿਰ ਜਿਹੜੀ ਉਹ ਸੋਈ ਹੋਈ ਸੁਰਤੀ ਆ ਉਹ ਜਾਗ ਜਾਏਗੀ। ਸੋਈ ਸੁਰਤੀ ਦਾ ਮਤਲਬ ਇਹ ਹੁੰਦਾ ਕਿ ਪਰਮਾਤਮਾ ਤੋਂ, ਉਹਦੇ ਗਿਆਨ ਤੋਂ ਅਣਜਾਣ ਹੋਣਾ ਔਰ ਸੁਰਤੀ ਨੂੰ ਜਾਗਰਤ ਨਾ ਹੋਣਾ, ਉਹਨੂੰ ਸੋਈ ਸੁਰਤੀ ਕਿਹਾ ਜਾਂਦਾ। ਅੰਮ੍ਰਿਤ ਨਿਝਰ ਪੀਵੇ ਘੁੱਟ, ਜਗਤ ਤ੍ਰਿਸ਼ਨਾ ਤ੍ਰਿਖਾ ਗਵਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਸੇਵਾ ਇੱਕ ਰਖਾਈਆ। ਸਾਚੀ ਸੇਵਾ ਸਤਿਗੁਰ ਚਰਨ।
ਧੂੜੀ ਧੂੜ ਖਾਕ ਰਮਾਈਆ। ਸੱਚੀ ਸੇਵਾ ਕਿਹੜੀ ਆ? ਜਿਹੜੀ ਸਤਿਗੁਰ ਦੇ ਚਰਨ। ਸਤਿਗੁਰ ਦੇ ਚਰਨ ਕੀ ਆ? ਸਤਿਗੁਰ ਦੇ ਸੱਚੇ ਹੁਕਮਾਂ ਨੂੰ ਮੰਨਣਾ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਨਾ। ਨਿਜ ਨੇਤਰ ਖੁੱਲੇ ਹਰਨ ਫਰਨ, ਲੋਚਨ ਨੈਣ ਹੋਵੇ ਰਸ਼ਨਾਈ ਆ। ਜਦੋਂ ਅਸੀਂ ਸਤਿਗੁਰ ਦੀ ਸੱਚੀ ਸੇਵਾ ਕਰਦੇ ਹਾਂ, ਉਹਦੇ ਚਰਨਾਂ ਦੀ ਸੇਵਾ ਕਰਦੇ ਹਾਂ, ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਤੇ ਫਿਰ ਸਾਡਾ ਜਿਹੜਾ ਨਿਜ ਨੇਤਰ, ਜਿਹੜਾ ਤੀਜੀ ਅੱਖ ਆ, ਉਹ ਫਿਰ ਖੁੱਲ ਜਾਂਦੀ ਹੈ। ਉਹ ਖੁੱਲਦੀ ਆ ਤੇ ਫਿਰ ਸਾਨੂੰ ਸਾਰੀ ਰੁਸ਼ਨਾਈ ਹੋ ਜਾਂਦੀ ਹੈ। ਨਾਤਾ ਟੁੱਟੇ ਜਨਮ ਮਰਨ ਚੁਰਾਸੀ ਗੇੜ ਰਹੇ ਨਾ ਰਾਈਆ। ਫਿਰ ਉਸ ਭਗਤ ਦੀ, ਉਸ ਗੁਰਸਿੱਖ ਦੀ ਜਿਹੜੀ ਆ ਚੁਰਾਸੀ ਦਾ ਗੇੜ ਜਿਹੜਾ ਉਹ ਖਤਮ ਹੋ ਜਾਂਦਾ ਤੇ ਜਨਮ ਮਰਨ ਦੇ ਵਿੱਚੋਂ ਬਾਹਰ ਹੋ ਜਾਂਦਾ। ਆਤਮ ਪਰਮਾਤਮ ਇੱਕੋ ਢੋਲਾ ਪੜਨ, ਦੂਸਰ ਵੰਡ ਨਾ ਕੋਈ ਵੰਡਾਈ ਆ। ਫਿਰ ਉਹ ਆਤਮ ਤੇ ਪਰਮਾਤਮ ਢੋਲਾ, ਆਤਮ ਤੇ ਪਰਮਾਤਮ ਢੋਲਾ ਕਿਹੜਾ ਵਾ? ਸੋਹੰਗ। ਸੋ ਪਰਮਾਤਮਾ ਹੰਗ ਆਤਮਾ, ਇਹੀ ਮਿਲਣ ਸਾਡਾ ਜਿਹੜਾ ਵਾ ਉਹ ਸੰਬੰਧ ਪਰਮਾਤਮਾ ਨਾਲ ਬਣ ਜਾਂਦਾ। ਸਨਮੁਖ ਸੱਚ ਦੁਆਰੇ ਖੜਨ, ਆਤਮ ਸੇਜਾ ਸੋਭਾ ਪਾਈਆ, ਮੰਜ਼ਲ ਇੱਕੋ ਹਕੀਕੀ ਚੜਨ, ਮਹਿਬੂਬ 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 ਨਜ਼ਰੀ ਆਈ। ਕਿਉਂਕਿ ਜਦੋਂ ਇੱਕੋ ਮੰਜ਼ਲ ਹਕੀਕੀ ਚੜ੍ਹਨੀ ਤੇ ਫਿਰ ਉੱਥੇ ਮਹਿਬੂਬ ਨੇ ਨਜ਼ਰ ਆਉਣਾ। ਇੱਥੇ ਤਿੰਨ ਵਾਰੀ ਲਿਖਿਆ ਗਿਆ ਮਹਿਬੂਬ ਮਹਿਬੂਬ ਮਹਿਬੂਬ, ਕਿਉਂਕਿ ਮਹਿਬੂਬ ਸਦਾ ਹੀ ਰਹਿਣ ਵਾਲੀ ਪਾਵਰ ਆ, ਜੋ ਪਾਸਟ ਵਿੱਚ ਵੀ ਸੀ, ਜੋ ਪ੍ਰੈਜ਼ੈਂਟ ਵਿੱਚ ਵੀ ਹੈ ਤੇ ਜੋ ਫਿਊਚਰ ਵਿੱਚ ਵੀ ਰਹਿਣੀ। ਔਰ ਉਹ ਮਹਿਬੂਬ ਇੱਕੋ ਹੀ ਆ, ਇੱਕੇ ਨੇ ਆਦਿ ਜੁਗਾਦ ਰਹਿਣਾ। ਸੰਤ ਸਹੇਲੇ ਸਾਚੇ ਤਰਨ, ਜਿਸ ਤਾਰਨ ਹਾਰ ਦਇਆ ਕਮਾਈ ਆ। ਕਿਹੜੇ ਤਰਨੇ ਆ ਸੰਤ ਸਹੇਲੇ? ਸੱਚੇ, ਝੂਠ ਝੂਠ ਫਰੇਬ ਵਾਲੇ ਨਹੀਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਾਰ, ਸੱਚ ਦਾ ਭੇਵ ਆਪ ਖੁਲਾਈ। ਸਾਚੀ ਸੇਵ ਕਰੇ ਗੁਰਸਿੱਖ, ਗੁਰ ਸੱਤ ਇੱਕੋ ਇੱਕ ਦ੍ਰਿੜਾਈ ਆ। ਸਤਿਗੁਰ ਨਾਮ ਪਾਏ ਸੱਚ ਭਿੱਖ, ਭਿਖਕ ਪਿਛਿਆ ਭਿਖਿਆ ਝੋਲੀ ਆਪ ਭਰਾਈ ਆ। ਸੱਚੀ ਸੇਵਾ ਹੁੰਦੀ ਆ ਪਰਮਾਤਮਾ ਦੇ ਹੁਕਮ ਦੀ ਪਾਲਣਾ ਕਰਨੀ, ਉਹਨਾਂ ਦੇ ਹੁਕਮ ਸੰਦੇਸ਼ ਤੇ ਚੱਲਣਾ, ਤੇ ਫਿਰ ਪਰਮਾਤਮਾ ਕੀ ਪਾਉਂਦਾ ਉਹਦੀ ਝੋਲੀ ਦੇ ਵਿੱਚ? ਨਾਮ, ਨਾਮ ਦੀ ਪਿੱਛਾ ਪਾ ਲੈਣਾ, ਔਰ ਉਹ ਨਾਮ ਦੇ ਨਾਲ ਹੀ ਅਸੀਂ ਜੁੜਨਾ।
ਘਰ ਸੁਆਮੀ ਆਵੇ ਦਿਸ, ਬਾਹਰ ਖੋਜਣ ਦੀ ਲੋੜ ਰਹੇ ਨਾ ਰਾਈਆ। ਫਿਰ ਉਹ ਪਰਮਾਤਮਾ ਸਾਨੂੰ ਆਪਣੇ ਅੰਦਰ ਹੀ ਨਜ਼ਰ ਆਏਗਾ, ਕਿਉਂਕਿ ਸਾਡੇ ਦਸਮ ਦਵਾਰੀ ਦੇ ਉੱਤੇ ਉਹਦਾ ਵਾਸ ਹੈ। ਫਿਰ ਉਹ ਸਾਨੂੰ ਉੱਥੇ ਹੀ ਮਹਿਸੂਸ ਹੋਵੇਗਾ, ਫਿਰ ਬਾਹਰ ਖੋਜਣ ਦੀ ਜ਼ਰੂਰਤ ਨਹੀਂ ਪਏਗੀ। ਘਰ ਸੁਆਮੀ ਆਵੇ ਦਿਸ, ਬਾਹਰ ਖੋਜਣ ਦੀ ਲੋੜ ਰਹੇ ਨਾ ਰਾਈਆ। ਪਰਮੇਸ਼ਰ ਮਿਲੇ ਇੱਕ, ਏਕ ਓੰਕਾਰ ਮਿਲ ਕੇ ਵਜੇ ਵਧਾਈਆ। ਸੁਰਤ ਸੁਆਣੀ ਜਾਏ ਟਿਕ, ਮਨੁਆ ਉਠ ਉਠ ਨਾ ਦਹਿ ਦਿਸ਼ ਧਾਈਆ। ਫਿਰ ਸਾਡੀ ਜਿਹੜੀ ਸੁਰਤ ਸੁਆਣੀ ਆ, ਉਹ ਇੱਕ ਜਗ੍ਹਾ ਤੇ ਟਿਕਾਓ ਵਿੱਚ ਆ ਜਾਏਗੀ। ਟਿਕਾਓ ਵਿੱਚ ਆ ਜਾਏਗੀ ਕਿ ਐ ਪ੍ਰਮਾਤਮਾ, ਤੂੰ ਤੇ ਮੇਰੇ ਅੰਦਰ ਹੀ ਹੈ। ਫਿਰ ਸਾਨੂੰ ਬਾਹਰ ਭੱਜਣ ਦੀ, ਭਟਕਣ ਦੀ ਜ਼ਰੂਰਤ ਨਹੀਂ ਪਏਗੀ। ਸੁਰਤ ਸੁਆਣੀ ਜਾਏ ਟਿਕ, ਮਨੁਆ ਉਠ ਉਠ ਦਹਿ ਦਿਸ਼ ਨਾ ਧਾਈਆ। ਠਗੋਰੀ ਰਹੇ ਕੋਈ ਨਾ ਚਿੱਤ, ਚੇਤਨ ਆਪਣਾ ਰੰਗ ਰੰਗਾਈਆ। ਉਸ ਮਨ ਦੇ ਵਿੱਚ ਫਿਰ ਠੱਗੀਆਂ ਠੋਰੀਆਂ ਬਦਮਾਸ਼ੀਆਂ ਜਿਹੜੀਆਂ ਉਹ ਨਹੀਂ ਰਹਿ ਜਾਣਗੀਆਂ, ਫਿਰ ਉਹ ਸਾਫ਼ ਸੁਥਰਾ ਹੋ ਜਾਏਗਾ। ਔਰ ਜੋ ਸਾਫ਼ ਸੁਥਰਾ ਹੋ ਜਾਏਗਾ ਤੇ ਫਿਰ ਉਹ ਪਰਮਾਤਮਾ ਦੇ ਨਾਲ ਵਾਸ ਉਹਦਾ ਹੀ ਹੋਏਗਾ। ਕਿਰਪਾ ਕਰੇ ਪਰਮੇਸ਼ਰ ਪਿਤ, ਪਾਰ ਬ੍ਰਹਮ ਪ੍ਰਭ ਦਇਆ ਕਮਾਈਆ। ਅੰਤਰ ਨਿਰੰਤਰ ਬਖਸ਼ੇ ਹਿੱਤ, ਹਿਤਕਾਰੀ ਹੋ ਕੇ ਵੇਖ ਵਿਖਾਈ। ਜਗਤ ਸੁਹੰਜਣੀ ਕਰੇ ਥਿਤ, ਮਾਘ ਸਤਾਰਾਂ ਦੈ ਗਵਾਈਆ। ਇਹ ਹਰ ਬਾਣੀ ਜਿਹੜੀ ਹੈ ਮਾਘ ਸਤਾਰਾਂ ਦੀ ਹੈ, ਇਹ ਉਸ ਦਿਨ ਸਾਨੂੰ ਗਵਾਹੀ ਦੇ ਰਹੀ ਆ। ਜਿਸ ਨੂੰ ਸਮਝੇ ਕੋਈ ਨਾ ਜਗਤ ਰਿਖ, ਮਨ ਮੁਨ ਬੈਠੇ ਧਿਆਨ ਲਗਾਈਆ। ਇਸ ਨੂੰ ਪਰਮਾਤਮਾ ਦੇ ਖੇਲ ਨੂੰ ਜਗਤ ਦੇ ਜਿਹੜੇ ਰਿਖੀ ਮੁਨੀ ਆ ਉਹ ਨਹੀਂ ਸਮਝ ਸਕਦੇ, ਜਿੰਨਾ ਮਰਜ਼ੀ ਉਹ ਆਰਾਧਨਾ ਤੇ ਧਿਆਨ ਲਗਾ ਲੈਣ। ਸੋ ਸਾਹਿਬ ਬੈਠਾ ਵਿੱਚ ਦਰ ਠਾਂਡੇ ਸੋਭਾ ਪਾਈ ਆ। ਇਹੀ ਸਾਨੂੰ ਸਮਝ ਨਹੀਂ ਕਿ ਸਾਹਿਬ ਸੁਆਮੀ ਤੇ ਜਿਹੜਾ ਉਹ ਸਾਡੇ ਵਿੱਚ ਬੈਠਾ ਹੋਇਆ, ਅਸੀਂ ਉਹਨੂੰ ਬਾਹਰ ਢੂੰਡਦੇ ਹਾਂ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਲਿਖਿਆ ਵੀ ਜਗਤ ਦੇ ਵਿੱਚ ਕੋਈ ਸਮਝ ਨਹੀਂ ਸਕਦਾ, ਕਿਉਂਕਿ ਅਸੀਂ ਆਪਣਾ ਅੰਦਰ ਨਹੀਂ ਵੇਖਦੇ, ਅੰਦਰ ਧਿਆਨ ਹੀ ਨਹੀਂ ਦਿੰਦੇ। ਸੋ ਸਾਹਿਬ ਸੁਆਮੀ ਵਿੱਚ ਬੈਠਾ ਵਿੱਚ ਦਰ ਠਾਂਡੇ ਸੋਭਾ ਪਾਈਆ, ਜਿਸ ਦੀ ਸੇਵ ਕਰਨੀ ਨਿਤ ਨਵਿਤ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਪਰਦਾ ਆਪ ਚੁਕਾਈਆ। ਸੋ ਇਹ ਖੇਲ ਕਿਸ ਦਾ ਵਾਗਾ? ਅਕਾਲ ਪੁਰਖ ਪਰਮਾਤਮਾ ਦਾ। ਤੇ ਉਹਦਾ ਖੇਲ ਕਿਹੜਾ ਵਾ? ਉਹ ਹਮੇਸ਼ਾ ਸੱਚਾ ਹੁੰਦਾ ਤੇ ਸੱਚ ਦੇ ਉੱਤੋਂ ਹੀ ਪਰਦਾ ਜਿਹੜਾ ਉਹ ਆਪ ਚੁਕਾਉਂਦਾ। ਸੋ ਮੈਂ ਇਸ ਹਰ ਬਾਣੀ ਰਾਹੀਂ ਜੋ ਸੱਚੇ ਪਾਤਸ਼ਾਹ ਨੇ ਸੰਦੇਸ਼ ਦਿੱਤਾ ਹੈ, ਔਰ ਕੀ ਹੈ ਅਸੂਲ ਨੰਬਰ ਛੇ ਦੇ ਵਿੱਚ ਵੀ ਕੀ ਲਿਖਾਇਆ ਹੋਇਆ, ਸਰਵ ਮਨੁੱਖ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਹਰ ਇੱਕ ਮਾਨਵ ਨਾਲ ਪਿਆਰ ਕਰਨਾ।
ਕਿਉਂਕਿ ਸਾਰੀ ਮਾਨਵ ਜਾਤੀ ਜਿਹੜੀ ਉਹ ਪਰਮਾਤਮਾ ਨੇ ਖੁਦ ਆਪ ਹੀ ਬਣਾਈ ਹੋਈ ਹੈ, ਕਿਉਂਕਿ ਮਾਲਕ ਸਾਰਿਆਂ ਦਾ ਇੱਕੋ ਹੀ ਹੈ। ਸੋ ਹਰ ਸੰਗਤ ਜੀਓ, ਮੈਂ ਹਰ ਬਾਣੀ ਇੱਥੇ ਹੀ ਇੱਥੇ ਹੀ ਸੱਚੇ ਪਾਤਸ਼ਾਹੀ ਕੋਲੋਂ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੁਛ ਵਿਚਾਰ ਕਰਦਿਆਂ ਗਲਤ ਅੱਖਰ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।